ਸਰਹੱਦੀ ਪਿੰਡ ਡੱਲ, ਜ਼ਿਲ੍ਹਾ tarn taran ਦੇ ਵਿੱਚ ਇੱਕ ਵਿਸ਼ੇਸ਼ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ Dookh nivaran hospital ਅੰਮ੍ਰਿਤਸਰ ਅਤੇ B S F ਇੱਕ ਸੌ ਤਿੰਨ ਬਟਾਲੀਅਨ ਵੱਲੋਂ ਸਾਂਝੇ ਤੌਰ ਤੇ ਇਸ ਬੀ ਐਸ ਕੈਂਪ ਨੂੰ ਆਯੋਜਿਤ ਕੀਤਾ ਗਿਆ। ਇਸ ਮੌਕੇ ਤੇ ਪਿੰਡ ਦੇ ਲੋੜਵੰਦ ਮਰੀਜ਼ਾਂ ਵੱਲੋਂ ਕੈਂਪ ਵਿੱਚ ਪਹੁੰਚ ਕੇ ਫ੍ਰੀ ਮੈਡੀਸਿਨ ਅਤੇ ਚੈੱਕਅਪ ਕਰਵਾਇਆ ਗਿਆ। ਇਸ ਮੌਕੇ ਤੇ ਦੂਖ ਨਿਵਾਰਨ ਹਸਪਤਾਲ ਦੇ ਡਾਕਟਰਾਂ ਵੱਲੋਂ ਦੱਸਿਆ ਗਿਆ ਕਿ ਇਹ ਮੈਡੀਕਲ ਕੈਂਪ B S F ਦੇ ਸਹਿਯੋਗ ਨਾਲ ਸਰਹੱਦੀ ਖੇਤਰਾਂ ਵਿੱਚ ਲਗਾਤਾਰ ਲਗਾਏ ਜਾ ਰਹੇ ਹਨ ਅਤੇ ਆਉਣ ਵਾਲੇ ਸਮੇਂ ਵਿੱਚ ਵੀ ਇਹ ਕੈਂਪ ਲਗਾਤਾਰ ਜਾਰੀ ਰਹਿਣਗੇ, ਜਿਸ ਦੇ ਨਾਲ ਲੋੜਵੰਦ ਸਰਹੱਦੀ ਮਰੀਜ਼ਾਂ ਨੂੰ ਬੜਾ ਵੱਡਾ ਫਾਇਦਾ ਮਿਲਦਾ ਹੈ। ਇਸ ਮੌਕੇ ਉਹਨਾਂ ਕਿਹਾ ਕਿ ਇਸ ਕੈਂਪ ਲਈ ਲੋਕਾਂ ਵੱਲੋਂ ਦਵਾਈਆਂ ਲੈਣ ਲਈ ਅਤੇ ਫ੍ਰੀ ਚੈੱਕਅਪ ਕਰਾਉਣ ਲਈ ਪਹੁੰਚ ਕੇ ਕੈਂਪ ਨੂੰ ਬੜਾ ਵੱਡਾ ਸਹਿਯੋਗ ਦਿੱਤਾ ਗਿਆ ਅਤੇ ਇਸ ਦਾ ਲਾਭ ਲੈਣ ਲਈ ਕਾਫੀ ਲੰਮੀਆਂ ਲਾਈਨਾਂ ਲੱਗੀਆਂ। ਇਸ ਮੌਕੇ ਤੇ ਦੇਖੋ ਇੱਕ ਵਿਸ਼ੇਸ਼ ਰਿਪੋਰਟ ਅਤੇ ਕੀ ਕਹਿਣਾ ਹੈ ਇਸ ਕੈਂਪ ਵਿੱਚ ਪਹੁੰਚੇ ਮੈਡੀਕਲ ਡਾਕਟਰਾਂ ਦਾ।
ਕੀ ਨਾਮ ਮੈਡਮ ਜੀ ਤੁਹਾਡਾ?
ਮੇਰਾ ਨਾਮ ਡਾਕਟਰ ਆਕਾਸ਼ ਸੈਣੀ ਹੈ।
ਅੱਜ ਇਹ ਕੈਂਪ ਲਗਾਇਆ ਗਿਆ ਗਾਉਂ ਡੱਲ ਮੇ, ਕਿਆ ਕਹਿਣਾ ਚਾਹੁੰਦੇ?
ਹਾਂਜੀ, ਅੱਜ ਅਸੀਂ Dookh nivaran hospital ਅੰਮ੍ਰਿਤਸਰ ਵੱਲੋਂ ਇੱਕ ਸੌ ਤਿੰਨ ਬੀਐਸਐਫ ਬਟਾਲੀਅਨ ਦੇ ਨਾਲ ਪਿੰਡ ਡੱਲ ਵਿੱਚ ਮੈਡੀਕਲ ਕੈਂਪ ਲਗਾਇਆ ਹੈ ਔਰ ਇੱਥੇ ਜਿਹੜਾ ਆਪਾਂ ਲੋਕਾਂ ਨੂੰ ਮੁਫਤ ਚੈੱਕਅਪ ਕਰ ਰਹੇ ਹਾਂ, ਉਹਨਾਂ ਨੂੰ ਦਵਾਈਆਂ ਦੇ ਰਹੇ ਹਾਂ ਅਤੇ ਉਹਨਾਂ ਦੇ ਟੈਸਟ ਜਿਹੜੇ ਆ ਉਹ ਕੀਤੇ ਜਾ ਰਹੇ ਨੇ।
ਕਿੰਨੇ ਕੁ ਜਿਹੜੇ ਪੇਸ਼ੈਂਟ ਦੇਖ ਚੁੱਕੇ ਨੇ?
ਇੱਥੇ ਸੌ ਡੇਢ ਸੌ ਦੇ ਕਰੀਬ ਪੇਸ਼ੈਂਟ ਜਿਹੜਾ ਇੱਥੇ ਪਹੁੰਚੇ ਹੈ ਤੇ ਅੱਗੋਂ ਸਾਰੇ ਪੇਸ਼ੈਂਟ ਨੂੰ ਜਿਹੜਾ ਹੈ ਟ੍ਰੀਟਮੈਂਟ ਦਿੱਤਾ ਜਾ ਰਿਹਾ ਹੈ।
ਕੀ ਕੀ ਜਿਹੜਾ ਮੈਡੀਸਨ ਦੇ ਵਿੱਚ ਦਿੱਤਾ ਜਾ ਰਿਹਾ?
ਔਰ ਇੱਥੇ ਅ, ਸਾਡੇ ਕੋਲ ਗਾਇਨੀ ਅਤੇ ਮੈਡੀਸਿਨ ਦੇ ਸਪੈਸ਼ਲਿਸਟ ਡਾਕਟਰ ਆਏ ਨੇ ਅਤੇ ਲੋਕਾਂ ਦੀ ਜਿਹੜੀ ਵੀ ਅ, ਮੁਸ਼ਕਲਾਂ ਹੈਗੀਆਂ ਨੇ, ਜਿਵੇਂ ਬੁਖਾਰ ਜਾਂ ਹੋਰ ਵੀ ਟਾਈਫਾਇਡ ਜਾਂ ਜੋ ਵੀ ਉਹਨਾਂ ਨੂੰ ਮੁਸ਼ਕਲਾਂ ਹੈਗੀਆਂ, ਉਹਨਾਂ ਸਾਰਿਆਂ ਦਾ ਟ੍ਰੀਟਮੈਂਟ ਇੱਥੇ ਉਹਨਾਂ ਨੂੰ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ।
ਕੋਈ ਟੈਸਟ ਵਗੈਰਾ ਵੀ ਕੀਤੇ?
ਇੱਥੇ ਜੀ, ਇੱਥੇ ਸ਼ੂਗਰ ਦਾ ਔਰ ਬੀਪੀ ਦਾ ਜਿਹੜਾ ਚੈੱਕਅਪ ਉਹ ਕੀਤਾ ਜਾ ਰਿਹਾ ਹੈ ਤੇ ਉਹਦੀ ਦਵਾਈ ਦਿੱਤੀ ਜਾ ਰਹੀ ਹੈ ਮਰੀਜ਼ਾਂ ਨੂੰ।
ਅੱਗੇ ਤੋਂ ਵੀ ਕੋਈ ਹੈਗਾ ਪ੍ਰੋਗਰਾਮ ਕਿ ਸਰਹੱਦੀ ਏਰੀਏ ਦੇ ਵਿੱਚ ਜਿਹੜੇ ਇਸ ਤਰ੍ਹਾਂ ਕੈਂਪ ਲਗਾਏ ਜਾਣਗੇ?
ਹਾਂਜੀ। ਹਾਂਜੀ, ਬਿਲਕੁਲ। ਸਾਡੇ ਇੱਥੇ ਕਾਫੀ ਆਪਾਂ BSF ਨਾਲ ਅ, ਜਿਹੜੇ ਕੈਂਪ ਉਹ ਲਗਾ ਰਹੇ ਹਾਂ ਅਤੇ ਆਉਣ ਵਾਲੇ ਟਾਈਮ 'ਚ ਵੀ ਆਪਾਂ ਇਸੇ ਤਰ੍ਹਾਂ BSF ਨਾਲ ਜਿਹੜੇ ਕੈਂਪ ਅੱਗੇ ਲਗਾਵਾਂਗੇ।